ਹਾਂਜੀ। ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਮਿਤੀ 2 ਤਰੀਕ ਤਕਰੀਬਨ ਸ਼ਾਮ ਨੂੰ 5 ਕੁ ਵਜੇ ਦੇ ਅਰਾਊਂਡ ਸਾਡੀ CIA 2 CIA Malout ਦੀ ਟੀਮ ਰੂਟੀਨ ਪੈਟਰੋਲਿੰਗ ਕਰ ਰਹੀ ਸੀ, ਜਿਸ ਦੌਰਾਨ ਇਹਨਾਂ ਨੂੰ ਦੋ ਸ਼ੱਕੀ ਬੰਦੇ ਮੋਟਰਸਾਈਕਲ ਤੇ ਆਂਦੇ ਦਿਸੇ ਤੇ ਜਿਨ੍ਹਾਂ ਦੀ ਤਲਾਸ਼ੀ ਲੈਣ ਪਰ ਉਹਨਾਂ ਪਾਸ ਤੋਂ 3 ਕਿਲੋ 208 ਗ੍ਰਾਮ ਅਫੀਮ ਬਰਾਮਦ ਹੋਈ। ਇਹ ਦੋ ਅਕਿਊਜ਼ਡ ਇਸ 'ਚ ਅਰੈਸਟ ਕੀਤੇ, ਜਤਿੰਦਰ ਸਿੰਘ ਏਲੀਅਸ ਬੱਬੂ ਤੇ ਕੁਲਦੀਪ ਕੁਮਾਰ। ਇਹ ਦੋਨੋਂ ਆਦਰਸ਼ ਨਗਰ ਮੁਕਤਸਰ ਦੇ ਰਹਿਣ ਵਾਲੇ ਆ। ਇਹਨਾਂ ਕੋਲੋਂ 3 ਕਿਲੋ 208 ਗ੍ਰਾਮ ਅਫੀਮ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਕਿੱਥੋਂ ਲੈ ਕੇ ਆਏ ਸੀ?
ਇਹ ਹਜੇ ਤਫਤੀਸ਼ ਦੌਰਾਨ ਬੈਕਵਰਡ ਤੇ ਫਾਰਵਰਡ ਲਿੰਕ ਇਹਨਾਂ ਦੇ, ਜਿੱਥੋਂ ਇਹ ਲੈ ਕੇ ਆਏ ਨੇ ਤੇ ਕਿੱਥੇ ਇਹਨਾਂ ਨੇ ਦੇਣੀ ਸੀ, ਉਹਦੀ ਹਜੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਇਹਨਾਂ ਦਾ ਪ੍ਰੀਵੀਅਸ ਕ੍ਰਾਈਮ ਰਿਕਾਰਡ ਜੀ?
ਨਹੀਂ, ਕੋਈ previous crime record as such ਨਹੀਂ ਹੈਗਾ ਜੀ।
ਕੰਮ ਕੀ ਕਰਦੇ ਨੇ ਦੋਵੇਂ ਤਰ੍ਹਾਂ ਦੇ?
ਇਹ ਦੋਵੇਂ ਇੱਕ ਤਾਂ ਸ਼ਾਇਦ ਕਿਸੇ ਐਡਵੋਕੇਟ ਦੇ ਨਾਲ ਲੱਗਿਆ ਹੋਇਆ ਤੇ ਦੂਸਰਾ ਕਾਰਾਂ ਦਾ ਡੀਲਰ ਹੈ।
ਸਰ, ਇਹਦੇ ਵਿੱਚ ਪਤਾ ਲੱਗਿਆ ਵੀ ਕਿੰਨੇ ਕੁ ਚਿਰ ਤੋਂ ਇਸ ਕੰਮ ਨਾਲ ਜੁੜੇ ਹੋਏ ਸੀ, ਕਿਉਂਕਿ ਰਿਕਵਰੀ ਕਮਰਸ਼ੀਅਲ ਹੈ, ਕਾਫੀ ਵੱਡੀ ਹੈ?
ਹਾਂਜੀ, ਹਜੇ ਪੁੱਛਗਿੱਛ ਕਰਾਂਗੇ ਇਹਨਾਂ ਦੀ ਡਿਟੇਲ ਚ। ਰਿਮਾਂਡ ਲਿਆ ਅੱਜ ਅਸੀਂ, ਅੱਜ ਇਹਨਾਂ ਦੀ ਪੁੱਛਗਿੱਛ ਕਰਾਂਗੇ ਹਜੇ। ਫਰਦਰ ਅੱਗੇ ਜੋ ਵੀ ਅੱਗੇ ਲਿੰਕ ਆਣਗੇ ਇਹਨਾਂ ਦੇ, ਉਹਨਾਂ ਤੇ ਵਰਕਆਊਟ ਕੀਤਾ ਜਾਏਗਾ।
Thank you sir.
Well,
Short.
ਦੋ।